ਛੋਟਾ ਭਰਾ ਆਪਣੇ ਵੱਡੇ ਭਰਾ ਨੂੰ ਮਿਲਣ ਆਇਆ ਤੇ ਉਸਨੇ ਦੇਖਿਆ ਕਿ ਇਸਨੇ ਸਵੈਟਰ ਨਹੀਂ ਪਾਇਆ। ਵੱਡੇ ਭਰਾ ਨੇ ਛੋਟੇ ਭਰਾ ਨੂੰ ਪੁੱਛਿਆ ਕਿ ਤੂੰ ਸਵੈਟਰ ਕਿਉਂ ਨਹੀਂ ਪਾਇਆ, ਇੰਨੀ ਠੰਡ ਹੈ। ਉਹਨੇ ਨੀਵਾਂ ਧਿਆਨ ਕਰ ਲਿਆ। ਉਸਨੇ ਜਦੋਂ ਦੁਬਾਰਾ ਪੁੱਛਿਆ ਤਾਂ ਉਸਨੇ ਕਿਹਾ ਵੀ ਸਵੈਟਰ ਦਾ ਧੋਣਾ ਪਾਇਆ ਹੋਇਆ, ਇੱਕ ਦੋ ਦਿਨਾਂ 'ਚ ਸੁੱਕ ਜਾਏਗਾ ਤੇ ਮੈਂ ਪਾ ਲਾਂਗਾ। ਉਸਨੇ ਉਸੇ ਵੇਲੇ ਆਪਣੀ ਪਤਨੀ ਨੂੰ ਆਵਾਜ਼ ਦਿੱਤੀ ਤੇ ਕਹਿਣ ਲੱਗਾ, ਟਰੰਕ ਦੇ ਵਿੱਚ ਮੇਰੇ ਕਿੰਨੇ ਪੁਰਾਣੇ ਸਵੈਟਰ ਪਏ ਹੋਏ ਨੇ, ਤਿੰਨ ਚਾਰ ਸਵੈਟਰ ਕੱਢ ਕੇ ਦੇ। ਉਸਨੇ ਕਿਹਾ, ਠੀਕ ਹੈ ਜੀ, ਮੈਂ ਹੁਣੇ ਦੇ ਦਿੰਦੀ। ਥੋੜ੍ਹੀ ਦੇਰ ਬਾਅਦ ਉਹ ਆਫਿਸ ਚੱਲਿਆ ਤੇ ਕਹਿਣ ਲੱਗਾ, ਅੱਛਾ ਮੈਂ ਜਾ ਰਿਹਾ, ਆਪਣੀ ਭਰਜਾਈ ਕੋਲੋਂ ਸਵੈਟਰ ਲੈ ਜਾਈਂ। ਭਰਜਾਈ ਨੇ ਥੋੜ੍ਹੀ ਦੇਰ ਬਾਅਦ ਜਵਾਬ ਦਿੱਤਾ ਕਿ ਮੈਨੂੰ ਤਾਂ ਲੱਭ ਨਹੀਂ ਰਿਹਾ, ਮੈਂ ਥੋੜ੍ਹੀ ਦੇਰ ਬਾਅਦ ਦੇ ਦਾਂਗੀ। ਵ ਛੋਟਾ ਭਰਾ ਜਿਹੜਾ ਸੀ ਚੁੱਪਚਾਪ ਚਲਾ ਗਿਆ। ਕਹਿੰਦਾ, ਕੋਈ ਗੱਲ ਨਹੀਂ ਭਾਬੀ, ਜਦੋਂ ਮਿਲਣਗੇ ਉਦੋਂ ਭੇਜ ਦੇਣਾ। ਤੇ ਉਸਨੇ ਬੜਾ ਹੱਸਦਿਆਂ ਕਿਹਾ, ਦਿੰਦੀ ਹਾਂ ਤੈਨੂੰ ਸਵੈਟਰ, ਮੇਰਾ ਵੱਡਾ ਹੋ ਕੇ ਮੁੰਡਾ ਨਾ ਪਾਏਗਾ, ਇਹਨਾਂ ਨੂੰ ਤਾਂ ਸਾਰਿਆਂ ਨੂੰ ਲੁਟਾਉਣ ਦੀ ਆਦਤ ਪਈ ਹੋਈ ਹੈ, ਮੈਂ ਤਾਂ ਸਾਂਭ ਸਾਂਭ ਚੀਜ਼ਾਂ ਰੱਖਦੀ ਹਾਂ। ਕੁਛ ਦੇਰ ਬਾਅਦ ਸਮਾਂ ਬਦਲਦਾ ਗਿਆ, ਬਦਲਦਾ ਗਿਆ। ਛੋਟੇ ਦੇ ਹਾਲਾਤ ਜਿਹੜੇ ਆ ਬਹੁਤ ਚੰਗੇ ਹੋ ਗਏ, ਉਹਦੇ ਪੁੱਤਰ ਬਹੁਤ ਲਾਇਕ ਨਿਕਲੇ। ਇੱਧਰ ਵੱਡੇ ਦੇ ਹਾਲਾਤ ਮਾੜੇ ਹੋ ਗਏ, ਬਹੁਤ ਕੰਮ ਦੇ ਵਿੱਚ ਘਾਟਾ ਪੈ ਗਿਆ, ਲੈਣ ਦੇਣ ਵਾਲੇ ਬਹੁਤ ਵੱਧ ਗਏ। ਇੱਕ ਦਿਨ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਰਾਤੋਂ ਰਾਤ ਉਹਨਾਂ ਨੂੰ ਸਭ ਕੁਝ ਛੱਡ ਕੇ ਘਰੋਂ ਭੱਜਣਾ ਪਿਆ। ਇਸ ਸਮੇਂ ਜਦੋਂ ਕੋਈ ਕੰਮ ਨਹੀਂ ਆਇਆ, ਸਿਰਫ ਇੱਕ ਛੋਟਾ ਭਰਾ ਆਇਆ, ਕਿਉਂਕਿ ਇਹਦੇ ਵੀ ਹਾਲਾਤ ਅੱਛੇ ਹੋ ਚੁੱਕੇ ਸੀ। ਉਸ ਵੇਲੇ ਇਹਨਾਂ ਦੇ ਤਨ ਦੇ ਉੱਤੇ ਸਾਰਿਆਂ ਤੇ ਇੱਕ ਇੱਕ ਸੂਟ ਸੀ। ਉਸਨੇ ਸਭ ਨੂੰ ਨਵੇਂ ਕੱਪੜੇ ਲੈ ਕੇ ਦਿੱਤੇ, ਪੂਰਾ ਆਸਰਾ ਦਿੱਤਾ। ਉਸ ਵੇਲੇ ਔਰਤ ਦੇ ਮਨ ਹੀ ਮਨ ਬੜੀ ਸ਼ਰਮਿੰਦੀ ਹੋਈ ਕਿ ਮੈਂ ਇਸ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਸੀ ਔਰ ਅੱਜ ਮੇਰੇ ਨਾਲ ਇਸ ਤਰ੍ਹਾਂ ਦਾ ਕਰ ਰਿਹਾ। ਇਸ ਕਰਕੇ ਯਾਦ ਰੱਖੋ, ਜਦੋਂ ਸਮਾਂ ਕਰਨ ਤੇ ਕਦੀ ਕਿਸੇ ਦੀ ਮਦਦ ਕਰਨ ਦੀ ਲੋੜ ਪਏ, ਜ਼ਰੂਰ ਕਰੋ। ਪਤਾ ਨਹੀਂ ਤੁਹਾਨੂੰ ਕਿਸ ਵੇਲੇ ਕਿਸ ਦੀ ਲੋੜ ਪੈ ਜਾਣੀ ਹੈ। ਜੇ ਤੁਸੀਂ ਲੋੜ ਕਿਸ ਦੀ ਪੂਰੀ ਕੀਤੀ ਹੋ ਜਾਏਗੀ ਤੇ ਪਰਮਾਤਮਾ ਵੀ ਉਸ ਵੇਲੇ ਤੁਹਾਡੀ ਲੋੜ ਪੂਰੀ ਕਰੇਗਾ।